ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ Sandeep Sharma. So government college for woman ਵਿਖੇ ਜਿਹੜਾ ਧੀਆਂ ਦਾ ਮੇਲੇ ਦਾ ਜਿਹੜਾ ਆਗਾਜ਼ ਅੱਜ ਹੋ ਚੁੱਕਾ ਹੈ, ਤਾਂ ਕਿਤੇ ਕਿਤੇ ਆ ਕੇ ਖਾਸ ਕਰਕੇ ਮਹਿਲਾਵਾਂ ਦੇ ਵਿੱਚ ਸਜਣ ਸਵਰਨ ਵਾਸਤੇ ਇੱਕ ਬਹੁਤ ਇੱਕ ਸ਼ੌਂਕ ਹੁੰਦਾ ਆ। ਤਾਂ ਕਿਤੇ ਕਿਤੇ ਆ ਕੇ ਅਜੋਕੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਦੇ ਮੇਕਅਪ ਦੀ ਕਿੱਟਾਂ ਹੁੰਦੀਆਂ, ਉਹ ਕਾਫੀ ਜਿਹੜਾ ਕੈਮੀਕਲ ਆ ਜਾਂਦੇ ਆ, ਲੇਕਿਨ ਕਿਤੇ ਨਾ ਆ ਕੇ ਕੁਝ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਵੀ ਹੁਣ ਆ ਚੁੱਕੇ ਆ ਜਿਹੜੇ ਹੁਣ ਬਿਨਾਂ ਕੈਮੀਕਲ ਰਹਿਤ ਹੈ ਤੇ ਉਹਨਾਂ ਦੀ ਸਕਿਨ ਵਾਸਤੇ ਵੀ ਕਾਫੀ ਗਲੋ ਕਰਦੇ, ਤਾਂ ਕਾਫੀ ਉਹਨਾਂ ਨੂੰ ਫਾਇਦਾ ਦਿੰਦੇ ਆ। ਤਾਂ ਇਹ ਉਹ ਪ੍ਰੋਡਕਟ ਹੈਗੇ ਜਿਹੜੇ ਟੋਟਲੀ ਆਰਗੈਨਿਕ ਹੈ ਔਰ ਖਾਸ ਕਰਕੇ ਆਰਗੈਨਿਕ ਜਿਹੜੇ ਪ੍ਰੋਡਕਟ ਹੁੰਦੇ ਆ ਉਹ ਆਮ ਸਕਿਨ ਨੂੰ ਖਰਾਬ ਨਹੀਂ ਕਰਦੇ। ਤਾਂ ਇਹ ਖਾਸ ਕਰਕੇ ਜਿੱਦਾਂ ਹਰਬਲ ਪ੍ਰੋਡਕਟ ਹੈਗੇ ਆ, ਇਸ ਤਰ੍ਹਾਂ ਦੇ ਹਰਬਲ ਪ੍ਰੋਡਕਟ ਜਿਹੜੇ ਅੱਜ ਕੱਲ੍ਹ ਮਾਰਕੀਟ ਹੁਣ ਆ ਚੁੱਕੇ ਤਾਂ ਕਿ ਹਰ ਉਸ ਮਹਿਲਾ ਦੀ ਜਿਹੜੀ ਸਕਿਨ ਨੂੰ ਉਹ ਗਲੋ ਦੇ ਸਕੇ, ਤਾਂ ਸਕਿਨ ਨੂੰ ਕੋਈ ਨੁਕਸਾਨ ਨਾ ਆਏ। ਤਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਹੁੰਦੇ ਆ ਕਿਤੇ ਕਿਤੇ ਆ ਕੇ ਉਹ ਇਸ ਮਾਰਕੀਟ 'ਚ ਆਉਂਦੇ ਆ। ਤਾਂ ਇਹਨਾਂ ਵੱਲੋਂ ਜਿਹੜੇ ਤਿਆਰ ਕੀਤੇ ਇਹ ਸਾਹਮਣੇ ਜਿਹੜੇ ਸਟੂਡੈਂਟ ਹੈ, ਕਾਲਜ ਦੇ ਸਟੂਡੈਂਟ ਵਿੱਚ ਹੈਗੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਹਰਬਲ ਪ੍ਰੋਡਕਟ ਹੈ, ਹਰਬਲ ਪ੍ਰੋਡਕਟ ਕਿਉਂ ਜ਼ਿਆਦਾ ਪਸੰਦ ਕਰਦੇ ਆ ਲੋਕ?
ਕਿਉਂਕਿ ਉਹ ਸਾਈਡ ਇਫੈਕਟ ਨਹੀਂ ਕਰਦਾ, ਸਕਿਨ ਨੂੰ ਹਾਈਡਰੇਟ ਕਰਦਾ ਆ। ਜੇ ਕਿ ਸਾਰੇ ਪ੍ਰੋਡਕਟਸ ਦੇ ਅਲੱਗ-ਅਲੱਗ ਬੈਨੀਫਿਟਸ ਹੁੰਦੇ ਆ। ਜਿਹੜੇ ਜਿਹੜੇ ਪ੍ਰੋਡਕਟਸ ਅਸੀਂ ਪਾਏ ਆ, ਸਾਰੇ ਹਰਬਲ ਨੇ ਅਤੇ।
ਇਹ ਸਾਰੇ ਨੈਚੁਰਲ ਪ੍ਰੋਡਕਟਸ ਨੇ। ਜਿਹਦਾ ਕੈਮੀਕਲ ਪ੍ਰੋਡਕਟਸ ਸਾਰੇ ਪਰਚੇਸ ਕਰਦੇ ਨੇ, ਬਟ ਕੈਮੀਕਲ ਪ੍ਰੋਡਕਟਸ ਕੀ ਹੁੰਦੇ ਆ, ਉਹਨਾਂ ਦੇ ਸਾਈਡ ਇਫੈਕਟਸ ਵੀ ਹੁੰਦੇ ਆ। ਬਟ ਅਸੀਂ ਨੈਚੁਰਲ ਪ੍ਰੋਡਕਟਸ ਕਿਉਂ ਯੂਜ਼ ਕਰਦੇ ਆ? ਕਿਉਂਕਿ ਇਹ ਤਾਂ ਇਹਨਾਂ ਦੀ ਕੋਸਟਿੰਗ ਵੀ ਘੱਟ ਹੁੰਦੀ ਹੈ ਫਸਟ ਆਫ ਆਲ, ਤੇ ਇਹ ਹਰ ਸਕਿਨ 'ਤੇ ਵੀ ਚੱਲ ਜਾਂਦੇ ਨੇ ਤੇ ਇਹਨਾਂ ਦੇ ਕੋਈ ਸਾਈਡ ਇਫੈਕਟਸ ਜ਼ਿਆਦਾ ਨਹੀਂ ਹੁੰਦੇ। ਕਈਆਂ ਨੂੰ ਜਿੱਦਾਂ ਐਲਰਜੀ ਹੁੰਦੀ ਹੈ, ਉਹ ਪ੍ਰੋਡਕਟਸ ਉਹ ਨਾ ਯੂਜ਼ ਕਰਨ, ਪਰ ਜਿੱਦਾਂ ਕੈਮੀਕਲ ਪ੍ਰੋਡਕਟਸ ਤਾਂ ਕਿਸੇ ਨੂੰ ਕੀ ਕੀ ਪਤਾ ਕਿ ਉਹਦੇ ਵਿੱਚ ਕੀ ਪਿਆ ਤੇ ਕਦੋਂ ਯੂਜ਼ ਹੋਣਾ ਹੈ, ਉਹਨਾਂ ਦੀ ਐਕਸਪਾਇਰੀ ਡੇਟਸ ਵੀ ਹੁੰਦੀ ਹੈ। ਬਟ ਇਹ ਸਾਰੇ ਨੈਚੁਰਲ ਪ੍ਰੋਡਕਟਸ ਹੈ, ਇਹ ਅਸੀਂ ਖੁਦ ਸਟੱਡੀ ਕਰਕੇ ਖੁਦ ਬਣਾਏ ਹੈ। We are from Lakme Academy, Civil Lines.
ਕਿਸ ਤਰ੍ਹਾਂ ਦੇਖਦੇ ਹੋ ਆਮ ਜਿਹੜੀਆਂ ਕੈਮੀਕਲਸ ਜਿਹੜੇ ਗੱਲ ਕੀਤੀ ਗੱਲ ਜਾਂ ਕੈਮੀਕਲਸ ਕਲਰ ਹੋਣ ਜਾਂ ਕੁਝ ਵੀ ਹੋਣ ਜਾਂ ਹਰਬਲ ਜਿਹੜੇ ਪ੍ਰੋਡਕਟ ਹੁੰਦੇ, ਖਾਸ ਕਰਕੇ ਮਹਿਲਾਵਾਂ ਕਹਿੰਦੀਆਂ ਵੀ ਪ੍ਰੋਡਕਟ ਕਾਫੀ ਮਹਿੰਗੇ ਹੁੰਦੇ, ਖਾਸ ਕਰਕੇ ਕਾਸਮੈਟਿਕ ਵਾਸਤੇ, ਕਿਸ ਤਰ੍ਹਾਂ ਦੇ ਵੀ ਇਹ ਪ੍ਰੋਡਕਟ ਮਹਿੰਗੇ ਹੋਣਗੇ ਆਮ ਜਿਹੜੇ ਮਿਲਦੇ ਮਾਰਕੀਟ ਨਾਲ?
ਹਰਬਲ ਪ੍ਰੋਡਕਟਸ ਇੰਨੇ ਮਹਿੰਗੇ ਨਹੀਂ ਹੁੰਦੇ, ਕਿਉਂਕਿ ਹਰਬਲ ਪ੍ਰੋਡਕਟਸ ਸਾਰੇ ਸੋਚਦੇ ਆ, ਮਹਿਲਾਵਾਂ ਦਾ ਵਹਿਮ ਹੈ ਕਿ ਸਾਰੇ ਸੋਚਦੇ ਕਿ ਹਰਬਲ ਪ੍ਰੋਡਕਟਸ ਜੋ ਹੈ ਇੰਨਾ ਵਧੀਆ ਗਲੋ ਨਹੀਂ ਦਿੰਦੇ, ਮਤਲਬ ਇਫੈਕਟ ਨਹੀਂ ਦਿੰਦੇ, ਬਟ ਜਦ ਕਿ ਹਰਬਲ ਪ੍ਰੋਡਕਟਸ ਹੀ ਸਭ ਤੋਂ ਜ਼ਿਆਦਾ ਬੈਨੀਫੀਸ਼ੀਅਲ ਹੁੰਦੇ ਨੇ। ਕੈਮੀਕਲ ਪ੍ਰੋਡਕਟਸ ਵਿੱਚ ਤਾਂ ਕੈਮੀਕਲ ਹੁੰਦਾ ਹੈ, ਉਹ ਐ ਨਹੀਂ ਦੇਖਦੇ ਕਿ ਕੈਮੀਕਲ ਹੈ ਉਹਦੇ ਵਿੱਚ, ਬਟ ਹਰਬਲ ਪ੍ਰੋਡਕਟਸ ਤਾਂ ਨੈਚੁਰਲ ਹੈ, ਜੋ ਸਾਡੇ ਨੇਚਰ ਤੋਂ ਆਇਆ ਹੈ, ਉਹ ਅਸੀਂ ਆਪਣੇ ਖੁਦ ਬਣਾਇਆ ਅਸੀਂ ਤਾਂ ਅਸੀਂ ਸਾਰਾ ਖੁਦ ਆਪਣੇ ਸਟੱਡੀ ਕਰਕੇ ਖੁਦ ਬਣਾਇਆ ਹੈ। ਸਾਰੇ ਪ੍ਰੋਡਕਟ ਜਿੰਨੇ ਵੀ ਸਾਰੇ ਹੈ, ਅਸੀਂ ਖੁਦ ਬਣਾਏ ਹੈ।
ਸਾਰੇ ਟੈਸਟਡ ਹੁੰਦੇ ਆ ਕਲਰ?
ਹਾਂਜੀ, ਅਸੀਂ ਪਹਿਲਾਂ ਸਾਰੇ ਟੈਸਟ ਕਰਕੇ।
ਆਮ ਮੋਸਟਲੀ ਦੇਖਿਆ ਜਾਂਦਾ ਵੀ ਜਿਹੜੀਆਂ ਮਹਿਲਾਵਾਂ ਦੀ ਜਿਹੜੀ ਸਕਿਨ ਹੁੰਦੀ ਕਾਫੀ ਸੈਂਸਿਟਿਵ ਹੁੰਦੀ ਹੈ, ਤਾਂ ਹਮੇਸ਼ਾ ਹੀ ਉਹ ਆਪਣੀ ਸਕਿਨ ਤੇ ਕਿਸੇ ਪ੍ਰੋਡਕਟ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਉਸਦਾ ਪਹਿਲਾਂ ਇੱਕ ਰਿਐਕਸ਼ਨ ਦੇਖਦੇ ਆ।
ਹਾਂਜੀ, ਬਟ ਉਹਦੇ ਲਈ ਅਸੀਂ ਟੈਸਟਿੰਗ ਪ੍ਰੋਡਕਟਸ ਰੱਖਿਆ, ਉਹਨਾਂ ਨੂੰ ਟੈਸਟ ਕਰਕੇ ਹੀ ਪ੍ਰੋਡਕਟਸ ਦੇ ਰਹੇ ਹਾਂ, ਉਹਨਾਂ ਦੀ ਸਕਿਨ ਨੂੰ ਐਨਾਲਾਈਜ਼ ਕਰ ਰਹੇ ਹਾਂ। ਜਿੱਦਾਂ ਕਿ ਅਸੀਂ ਲੈਕਮੇ ਅਕੈਡਮੀ ਤੋਂ ਅਸੀਂ ਸਕਿਨ ਪੜ੍ਹੀ ਹੈ, ਤਾਂ ਉਹਨਾਂ ਨੂੰ ਅਸੀਂ ਟੈਸਟ ਕਰਕੇ ਉਹਨਾਂ ਨੂੰ ਪ੍ਰੋਡਕਟਸ ਐਡਵਾਈਸ ਕਰ ਰਹੇ ਕਿ ਤੁਸੀਂ ਆਹ ਪ੍ਰੋਡਕਟਸ ਲੈ ਰਹੇ ਹੋ, ਆਹ ਪ੍ਰੋਡਕਟਸ ਤੁਸੀਂ ਯੂਜ਼ ਕਰ ਸਕਦੇ ਹੋ, ਤੁਸੀਂ ਇਹ ਇਹ ਚੀਜ਼ ਯੂਜ਼ ਕਰ ਸਕਦੇ ਹੋ। ਸਾਡੇ ਕੋਲ ਬਹੁਤ ਸਾਰੇ ਮਹਿਲਾਵਾਂ ਆਈਆਂ ਨੇ ਜਿਨ੍ਹਾਂ ਦੀ ਸੈਂਸਿਟਿਵ ਸਕਿਨ ਸੀ, ਉਹ ਕਹਿੰਦੇ ਕਿ ਸਾਨੂੰ ਅਲਰਜੀ ਹੈ, ਬਟ ਇਹ ਹੈ, ਬਟ ਅਸੀਂ ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਹੀ ਸੁਜੈਸਟ ਕੀਤਾ। ਅਸੀਂ ਆਹ ਨਹੀਂ ਕੀਤਾ ਕਿ ਹਾਂਜੀ, ਆਹ ਪ੍ਰੋਡਕਟਸ ਤੁਸੀਂ ਪਰਚੇਸ ਕਰੋ ਹੀ ਕਰੋ।
ਸੋ ਤੁਹਾਨੂੰ ਦੱਸ ਦਈਏ ਕਿ ਇਹ ਉਹ ਪ੍ਰੋਡਕਟ ਹੈ ਜਿਹੜੇ ਆਮ ਜਿਹੜੇ ਹਰਬਲ ਪ੍ਰੋਡਕਟ ਹੁੰਦੇ ਆ। ਆਮ ਜਿਹੜੀ ਮਹਿਲਾਵਾਂ ਦੇ ਵਿੱਚ ਇੱਕ ਧਾਰਨਾ ਹੁੰਦੀ ਆ ਵੀ ਜਿਹੜੇ ਹਰਬਲ ਪ੍ਰੋਡਕਟਸ ਹੁੰਦੇ, ਖਾਸ ਕਰਕੇ ਕਾਸਮੈਟਿਕਸ ਵਾਸਤੇ ਜਿਹੜੇ ਹੁੰਦੇ, ਯੂਜ਼ ਕੀਤੇ ਜਾਂਦੇ ਜਾਂ ਆਪਣੀ ਸਕਿਨ ਵਾਸਤੇ, ਉਹ ਕਾਫੀ ਮਹਿੰਗੇ ਹੁੰਦੇ ਆ। ਲੇਕਿਨ ਕਿਤੇ ਕਿਤੇ ਆ ਕੇ ਇਸ ਤਰ੍ਹਾਂ ਜਿਹੜੇ ਪ੍ਰੋਡਕਟ ਹੁੰਦੇ, ਜਿਹੜੇ ਹੈਂਡਮੇਡ ਕੀਤੇ ਜਾਂਦੇ ਆ ਸਟੂਡੈਂਟਸ ਵੱਲੋਂ, ਉਹ ਮਹਿੰਗੇ ਬਿਲਕੁਲ ਨਹੀਂ ਹੁੰਦੇ। ਥੋੜਾ ਵੇਰੀਏਸ਼ਨ ਹੋ ਸਕਦਾ, ਲੇਕਿਨ ਉਹ ਤੁਹਾਡੀ ਸਕਿਨ ਵਾਸਤੇ ਕਾਫੀ ਉਹ ਫਾਇਦੇਮੰਦ ਹੁੰਦੇ, ਕਿਉਂਕਿ ਕੈਮੀਕਲ ਰਹਿਤ ਹੁੰਦੇ ਆ। ਤਾਂ ਕਹਿੰਦੇ ਕਿ ਹਰਬਲ ਪ੍ਰੋਡਕਟ ਹੀ ਆਮ ਮਹਿਲਾ ਨੂੰ ਯੂਜ਼ ਕਰ ਰਹੇ ਤੇ ਕਾਫੀ ਅੱਜ ਦੀ ਦੌਰ ਦੇ ਵਿੱਚ ਮਹਿਲਾਵਾਂ ਕਿਉਂਕਿ ਆਪਣੀ ਸਕਿਨ ਨੂੰ ਲੈ ਕੇ, ਸੈਂਸਿਟਿਵ ਸਕਿਨ ਨੂੰ ਲੈ ਕੇ ਕਾਫੀ ਉਹ ਜਾਗਰੂਕ ਹੈਗੀਆਂ, ਤਾਂ ਕਿਤੇ ਤੇ ਆ ਕੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਹੁੰਦੇ ਆ, ਉਹ ਆਮ ਬੜੇ ਮਹਿਲਾਵਾਂ ਵਾਸਤੇ ਅੱਜ ਦੀ ਦੌਰ ਦੇ ਵਿੱਚ ਕਾਫੀ ਪਸੰਦ ਕੀਤੇ ਜਾ ਰਹੇ ਆ। ਸੋ ਨੇਲ ਆਰਟ ਅੱਜ ਕੱਲ੍ਹ ਦਾ ਬੜਾ ਇੱਕ ਦੌਰ ਚੱਲ ਗਿਆ ਨੇਲ ਆਰਟ ਦਾ। ਸੋ ਅੱਜ ਕੱਲ੍ਹ ਹੁਣ ਤਾਂ ਰੈਡੀਮੇਡ ਨੇਲ ਇਦਾਂ ਦੇ ਆ ਗਏ ਕਿ ਤੁਹਾਨੂੰ ਉਹਨੂੰ ਕਲਰ ਕਰਨ ਦੀ ਲੋੜ ਨਹੀਂ ਪੈਂਦੀ, ਸਿੱਧੀ ਪਰਚੇਸ ਕਰੋ, ਸਿੱਧੀ ਆਪਣੇ ਨੇਲ ਤੇ ਫਿਕਸ ਕਰ ਲਓ। ਤੇ ਨੇਲ ਆਰਟ ਦਾ ਅੱਜ ਕੱਲ੍ਹ ਜਿਹੜਾ ਕੋਰਸ ਵੀ ਕੀਤੇ ਜਾਂਦੇ ਆ। ਤਾਂ ਇਹ ਤੁਸੀਂ ਮਹਿਲਾਵਾਂ ਦੇਖ ਸਕਦੇ ਹੋ ਜਿਹੜਾ ਸਪੈਸ਼ਲ ਅੱਜ ਇਸ ਕਾਲਜ ਵਿਖੇ ਧੀਆਂ ਦੇ ਮੇਲੇ ਦੇ ਵਿੱਚ ਇੱਕ ਸਟਾਲ ਲਗਾਇਆ। ਤਾਂ ਖਾਸ ਕਰਕੇ ਨੇਲ ਆਰਟ ਇੱਕ ਕਲਚਰ ਵੀ ਬਣ ਚੁੱਕਾ, ਖਾਸ ਕਰਕੇ ਔਰਤਾਂ ਦੇ ਵਿੱਚ ਫੈਸ਼ਨ ਨੂੰ ਲੈ ਕੇ, ਕਿਉਂਕਿ ਹਰ ਜਿਹੜੇ ਵੀ ਘਰ ਖੁਸ਼ੀ ਦੇ ਮਾਹੌਲ ਦੇ ਫੰਕਸ਼ਨ ਹੁੰਦੇ, ਉਹਨਾਂ ਵਿੱਚ ਹਰ ਲੜਕੀਆਂ ਵੀ ਇਸ ਨੇਲ ਆਰਟ ਨੂੰ ਕਾਫੀ ਲੈ ਕੇ ਉਤਸ਼ਾਹਿਤ ਹੁੰਦੀਆਂ ਵੀ ਅਸੀਂ ਨੇਲ ਆਰਟ ਕਰੀਏ। ਤਾਂ ਕਿਸ ਤਰ੍ਹਾਂ ਦੇ ਨੇਲ ਆਰਟ ਹੈ, ਨੇਲ ਆਰਟ ਅੱਜ ਕਿਸ ਤਰ੍ਹਾਂ ਬਹੁਤ ਅੱਜ ਕੱਲ੍ਹ ਬੜਾ ਪਸੰਦ ਕੀਤਾ ਜਾਂਦਾ ਹੈ?
ਹਾਂਜੀ, I mean, all the girls like nail art. ਹਰ ਇੱਕ ਨੂੰ ਬਹੁਤ ਇੰਟਰਸਟ ਹੁੰਦਾ because nails grooming ਦਾ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ। ਨੇਲਸ ਬਹੁਤ ਸੋਹਣੇ ਲੱਗਦੇ ਆ ਲੱਗੇ ਹੋਏ ਐਂਡ ਤੁਸੀਂ ਆਪਣੀ ਡਰੈਸ ਦੇ ਅਕੋਰਡਿੰਗ ਵੀ ਉਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ, so everyone likes it.
ਸੋ ਅੰਦਾਜ਼ੇ ਕਿ ਧੀਆਂ ਦੇ ਮੇਲੇ ਦੇ ਵਿੱਚ ਅੱਜ ਲੁਧਿਆਣਾ ਦਾ ਗਵਰਨਮੈਂਟ ਕਾਲਜ ਫॉर ਵੂਮਨ ਪੂਰੀ ਤਰ੍ਹਾਂ ਸੱਜ ਚੁੱਕਾ ਹੈ। ਕਿਤੇ ਕਿਤੇ ਆ ਕੇ ਅੱਜ ਹਰ ਉਹ ਲੜਕੀ ਜਿਹੜੀ ਲੁਧਿਆਣੇ 'ਚ ਹੈਗੀ ਆ ਔਰ ਖਾਸ ਕਰਕੇ ਇਸ ਮੇਲੇ ਵਿੱਚ ਆਈ ਹੈ, ਤਾਂ ਜਿੰਨੇ ਵੀ ਇੱਥੇ ਸਟਾਲ ਲੱਗੇ, ਹਰ ਸਟਾਲ 'ਚ ਆ ਕੇ ਆਪਣੇ ਚਾਹੇ ਫੈਸ਼ਨ ਲੈ ਕੇ ਜਾਂ ਆਪਣੇ ਵਿਰਸੇ ਨਾਲ ਲੈ ਕੇ ਇਸ ਪ੍ਰੋਡਕਟ ਤੇ ਉਸ ਵਿਰਸੇ ਨੂੰ ਵੀ ਦੇਖ ਰਹੀਆਂ, ਤਾਂ ਕਿ ਉਹ ਕੱਲ੍ਹ ਆਪਣੇ ਵਿਰਸੇ ਨੂੰ ਵੀ ਸੰਭਾਲ ਸਕਣ। ਕੈਮਰਾਮੈਨ ਬੌਬੀਨਾ, ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।